ਖਬਰ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ। ਬਰਨਾਲਾ ਦੇ ਵਿੱਚ ਚੋਰਾਂ ਦੇ ਵੱਲੋਂ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਈਏ ਕਿ ਕਟਰ ਦੇ ਨਾਲ ਦਰਵਾਜ਼ਾ ਕੱਟ ਕੇ ਦੁਕਾਨ ਦਾ ਚੋਰ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਤੇ ਲੱਖਾਂ ਦੀ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਇਹ ਤਸਵੀਰਾਂ ਬਰਨਾਲਾ ਦੀਆਂ ਨੇ। ਬਰਨਾਲਾ ਦੇ ਵਿੱਚ ਇੱਕ ਦੁਕਾਨ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਲੱਖਾਂ ਦੀ ਨਕਦੀ ਲੈ ਕੇ ਚੋਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਬਰਨਾਲਾ ਦੇ ਹੰਡਿਆਇਆ ਬਾਜ਼ਾਰ ਦੇ ਵਿੱਚ ਇੱਕ ਚੂੜੀ ਦੀ ਦੁਕਾਨ ਹੈ, ਜਿਸ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਤੇ 1 ਲੱਖ ਰੁਪਏ ਦੀ ਨਕਦੀ ਤੇ ਹੱਥ ਸਾਫ਼ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਦੁਕਾਨਦਾਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਦੀ ਦੁਕਾਨ ਦੇ ਬੈਕ ਸਾਈਡ ਤੇ ਇੱਕ ਘਰ ਬਣ ਰਿਹਾ ਹੈ, ਜਿਸ ਵਿੱਚੋਂ ਚੋਰਾਂ ਦੇ ਵੱਲੋਂ ਦੁਕਾਨ ਦੀ ਤੀਸਰੀ ਮੰਜ਼ਿਲ ਉੱਤੇ ਪਹੁੰਚ ਕੇ ਦਰਵਾਜ਼ੇ ਨੂੰ ਕਟਰ ਦੇ ਨਾਲ ਕੱਟਿਆ ਜਾਂਦਾ ਹੈ ਤੇ ਫਿਰ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨ 'ਚ ਪਏ ਪੈਸੇ ਲੈ ਕੇ ਜਿਹੜੇ ਆ ਉਹ ਚੋਰ ਫਰਾਰ ਹੋ ਗਏ ਨੇ। ਲੱਖਾਂ ਰੁਪਏ ਦੀ ਨਕਦੀ ਜਿਹੜੀ ਆ ਉਹ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਕਟਰ ਦੇ ਨਾਲ ਦਰਵਾਜ਼ੇ ਨੂੰ ਕੱਟਿਆ ਜਾਂਦਾ ਹੈ ਤੇ ਫਿਰ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਹੁਣ ਇਸ ਪੂਰੇ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰਾਂ ਨੂੰ ਫੜ ਕੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ।
ਨਰੇਸ਼ ਕੁਮਾਰ ਜੀ।
ਕਿਸ ਤਰ੍ਹਾਂ ਜਿਹੜੀ ਘਟਨਾ ਹੋਈ ਹੈ ਤੁਹਾਡੇ, ਕਿੰਨਾ ਚੋਰੀ ਹੋਇਆ ਕੈਸ਼?
ਵੀਰ ਜੀ, ਰਾਤ ਨੂੰ ਆਏ ਨੇ ਬੰਦੇ ਉੱਪਰੋਂ ਗੇਟ ਤੋੜ ਕੇ ਤੇ ਸਾਰੇ ਕੈਮਰੇ ਵਗੈਰਾ ਭੰਨ ਕੇ ਕੈਮਰਾ ਵਗੈਰਾ ਲੈ ਗਏ ਤੇ ਲੱਖ ਰੁਪਏ ਦੇ ਨੀਅਰ ਅਬਾਊਟ ਨਕਦੀ ਪਈ ਸੀਗੀ ਦੋ ਗੱਲਿਆਂ 'ਚ, ਦੋਨੋਂ ਗੱਲਿਆਂ ਵਿੱਚੋਂ ਕੱਢ ਕੇ ਤੋੜ ਕੇ ਸਾਰਾ ਨਕਦੀ ਵਗੈਰਾ, ਮੰਦਰ 'ਚੋਂ ਨਕਦੀ ਲੈ ਕੇ, ਗਊਸ਼ਾਲਾ ਦੇ ਪੈਸੇ ਸੀਗੇ, ਉਹ ਸਾਰੇ ਇੱਥੋਂ ਨਕਦੀ ਵਗੈਰਾ ਲੈ ਕੇ ਇੱਥੋਂ ਚਲੇ ਗਏ।
ਡੀਵੀਆਰ ਵੀ
ਕਿੰਨੇ ਆਲ ਓਵਰ ਕਿੰਨੇ ਦੀ ਚੋਰੀ ਹੋਈ ਹੈ?
ਚੋਰੀ ਨੀਅਰ ਅਬਾਊਟ ਲੱਖ ਰੁਪਏ ਦੇ ਆਸ-ਪਾਸ ਦੀ ਹੋਈ ਹੈ ਜੀ।
ਅੱਛਾ, ਕੈਮਰੇ ਦਾ ਡੀਆਰ ਵੀ ਨਾਲ ਲੈ ਕੇ ਡੀਵੀਆਰ?
DVR ਵਗੈਰਾ ਲੈ ਗਏ, ਵਾਈਫਾਈ ਦਾ ਲੈ ਗਏ ਡੱਬਾ ਤੇ ਕੈਮਰੇ ਵਗੈਰਾ ਤੋੜ ਗਏ ਸਾਰੇ ਇੱਥੋਂ।
ਕਿਤੋਂ ਪਿੱਛੋਂ ਆਏ ਸੀ ਇਹ, ਕਿਸ ਤਰ੍ਹਾਂ?
ਪਿੱਛੋਂ ਛੱਤ ਤੋਂ ਆਏ ਨੇ, ਉੱਪਰ ਗੇਟ ਸੀਗਾ ਆਪਣੇ, ਉਹ ਤੋੜ ਕੇ ਸਾਰਾ ਭੰਨ ਕੇ ਕਟਰ ਵਗੈਰਾ ਕੱਟ ਕੇ ਉਹਦੇ ਨਾਲ ਫੇਰ ਥੱਲੇ ਆਏ ਨੇ ਇਹ।
ਕੋਈ ਸ਼ੱਕ ਵਗੈਰਾ ਹੈ ਕਿਸੇ ਤੇ ਤੁਹਾਨੂੰ?
ਸ਼ੱਕ ਤਾਂ ਐਵੇਂ ਤਾਂ ਕਿਸੇ 'ਤੇ ਨਹੀਂ ਹੈਗਾ ਜੀ ਇਹ।
ਪੁਲਿਸ ਚ ਰਪਟ ਦਿੱਤੀ?
ਪੁਲਿਸ 'ਚ ਰਪਟ ਦੇ ਆਏ ਜੀ ਸਵੇਰੇ।
ਪਹੁੰਚਿਆ ਨਹੀਂ ਹਜੇ ਤੱਕ ਕੋਈ ਇੱਥੇ?
ਹਜੇ ਤੱਕ ਕੋਈ ਪਹੁੰਚਿਆ ਨਹੀਂ ਜੀ, ਕੋਈ ਨਹੀਂ ਆਇਆ ਜੀ ਹਜੇ ਤੱਕ।
ਮੌਕਾ ਦੇਖਣ ਕੋਈ ਨਹੀਂ ਆਇਆ? ਕੀ ਮੰਗ ਕਰਦੇ ਜੀ?
ਮੰਗ ਤਾਂ ਬਸ ਇਨਸਾਫ ਹੀ ਹੈ ਜੀ ਕਿ ਚਲੋ ਆਪਣਾ ਜਿਹੜਾ ਨੁਕਸਾਨ ਹੋਇਆ ਉਹ ਵਾਪਸ ਮਿਲ ਜੇ ਅਤੇ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਉੱਤੇ ਕੀਤੀ ਜਾਵੇ ਬਸ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ ਤਕਰੀਬਨ?
ਇਹ ਸਾਡੇ ਜਿਵੇਂ ਔਨਲਾਈਨ ਕੈਮਰੇ ਨੇ ਜੀ, 4:30 ਵਜੇ ਕੈਮਰੇ ਬੰਦ ਹੋਏ ਨੇ, ਤਾਂ ਨੀਅਰ ਅਬਾਊਟ ਸਾਨੂੰ ਲੱਗਦਾ ਕਿ 3 ਵਜੇ ਤੋਂ 4 ਵਜੇ ਦੇ ਵਿੱਚ ਵਿੱਚ, 4:30 ਵਜੇ ਦੇ ਵਿੱਚ ਵਿੱਚ ਹੋਇਆ ਇਹ ਕੰਮ।